ਹਾਂਜੀ, ਸਤਿ ਸ਼੍ਰੀ ਅਕਾਲ ਜੀ ਪੰਜਾਬ ਦੇ ਹੀਰਿਓ। ਸਾਉਣ ਮਹੀਨਾ ਚੱਲਦਾ, ਝੜੀਆਂ ਨਹੀਂ ਲੱਗੀਆਂ। ਨੜਿਨਵੇਂ ਪਰਸੈਂਟ ਲੋਕਾਂ ਦਾ ਇਹ ਮੰਨਣਾ ਹੈ ਕਿ ਝੜੀਆਂ ਇਸ ਕਰਕੇ ਨਹੀਂ ਲੱਗਦੀਆਂ ਕਿ ਰੱਬ ਉਹੋ ਜਿਹਾ ਹੋ ਗਿਆ ਜਿਹੋ ਜਿਹੇ ਲੋਕ ਹੈ। ਤੇ ਜਿਹੜੇ ਉੱਨੀ ਸੌ ਸੱਤਰ ਜਾਂ ਉੱਨੀ ਸੌ ਅੱਸੀ ਦੇ ਦਹਾਕੇ ਦੇ ਜਨਮ ਹੈ ਜਿਨ੍ਹਾਂ ਦੇ, ਜਿਨ੍ਹਾਂ ਦੀ ਉਮਰ ਇਸ ਟਾਈਮ ਪੰਤਾਲੀ ਪੰਜਾਹ ਸਾਲ ਦੇ ਕਰੀਬ ਹੈ, ਇਹਨਾਂ ਲੋਕਾਂ ਨੂੰ ਪਤਾ ਜਦੋਂ ਇਹ ਬਚਪਨ 'ਚ ਹੁੰਦੇ ਸੀਗੇ ਉਦੋਂ ਝੜੀਆਂ ਕਿੰਨੀਆਂ ਲੱਗਦੀਆਂ ਸੀ। ਦੇਖੋ, ਰੱਬ ਨਹੀਂ ਉਹੋ ਜਿਹਾ ਹੋਇਆ ਜਿਹੋ ਜਿਹੇ ਲੋਕ ਹੋਇਆ। ਲੋਕ ਜ਼ਰੂਰ ਬਦਲੇ, ਕੁਦਰਤ ਉੱਥੇ ਖੜ੍ਹੀ ਹੈ, ਰੱਬ ਨਹੀਂ ਕਿਤੇ ਵੀ ਬਦਲਿਆ। ਦੇਖੋ, ਤੁਸੀਂ ਕੁਦਰਤ ਨਾਲ ਕਿੰਨੀ ਛੇੜਛਾੜ ਕੀਤੀ ਹੈ। ਹੁਣ ਬਾਰਿਸ਼ਾਂ ਦਾ ਸੰਬੰਧ ਕਿਸ ਚੀਜ਼ ਨਾਲ ਹੈ? ਦਰਖਤਾਂ ਨਾਲ। ਕੋਈ ਦੱਸ ਦਿਓ ਜੇ ਦਰਖਤ ਤੁਸੀਂ ਖੇਤਾਂ 'ਚ ਛੱਡਿਆ। ਪਹਿਲੀ ਗੱਲ ਤਾਂ ਤੁਸੀਂ ਵੈਸੇ ਪਟਾਤੇ, ਤੁਸੀਂ ਕੰਪਿਊਟਰ ਖੇਤ ਕਰਾਤੇ, ਝੋਨਾ ਲਾਉਣਾ ਤੁਸੀਂ, ਤੁਸੀਂ ਕੰਪੈਨਾਂ ਵੱਡੇ ਵੱਡੀਆਂ ਤੁਸੀਂ ਘੁਮਾਉਣੀਆਂ, ਟਰੈਕਟਰ ਟਰਾਲੀਆਂ ਘੁਮਾਉਣੀਆਂ। ਅੱਗੇ ਬਲਦਾਂ ਨਾਲ ਖੇਤੀ ਕਰਦੇ ਹੁੰਦੇ ਸੀ ਅਤੇ ਵਿੱਚ ਦੀ ਬਲਦ ਘੁੰਮਦੇ ਰਹਿੰਦੇ ਸੀ, ਖੇਤੀ ਵੀ ਵਧੀਆ ਹੁੰਦੀ ਸੀ, ਦਰਖਤ ਵੀ ਲੱਗੇ ਰਹਿੰਦੇ ਸੀਗੇ। ਤੁਸੀਂ ਬਦਲੇ ਹੋ, ਤੁਸੀਂ ਕੁਦਰਤ ਨਾਲ ਛੇੜਛਾੜ ਕੀਤੀ ਹੈ। ਜਿਹੜਾ ਦਰਖਤ ਸਾਨੂੰ ਛਾਂ ਦਿੰਦਾ, ਸਾਨੂੰ ਫਲ ਦਿੰਦਾ, ਸਾਨੂੰ ਫੁੱਲ ਦਿੰਦਾ, ਸਾਨੂੰ ਪੱਤੇ ਦਿੰਦਾ, ਸਾਨੂੰ ਆਕਸੀਜਨ ਦਿੰਦਾ, ਤੁਸੀਂ ਮੰਨਦੇ ਹੋ ਕਿੰਨਿਆਂ ਦਰਖਤਾਂ ਦੇ ਵਿੱਚ ਆਹ ਅਮਰੂਦ ਹੈ, ਇਹਦੇ ਕਹਿੰਦੇ ਪੱਤੇ ਵੀ ਤੁਸੀਂ ਨਾ ਖਾਵੋ, ਜਿਹੜੇ ਕੁੰਮਲ ਜਿਹੇ ਆ, ਇਹ ਵੀ ਕਾਫੀ ਬਿਮਾਰੀਆਂ ਨੂੰ ਠੀਕ ਕਰਦੇ ਆ। ਇਸੇ ਤਰ੍ਹਾਂ ਜਾਮਣ ਦਾ ਦਰਖਤ ਹੈ, ਇਸੇ ਤਰ੍ਹਾਂ ਸੁਹਾਜਨਾ ਇੱਕ ਦਰਖਤ ਹੈ ਜਿਹੜਾ ਕਹਿੰਦੇ ਸ਼ੂਗਰ ਵਰਗੀਆਂ ਬਿਮਾਰੀਆਂ, ਜਾਮਣ ਦੀ ਜੇ ਗੱਲ ਕਰੀਏ, ਬਿਮਾਰੀਆਂ ਜਿਹੜੀਆਂ ਸ਼ੂਗਰ ਨੂੰ ਲੈ ਕੇ ਤੁਸੀਂ ਵੱਡੇ ਵੱਡੇ ਹੋਸਪਿਟਲਾਂ ਤੁਰੇ ਫਿਰਦੇ ਆ, ਇਹ ਸਾਰੀਆਂ ਬਿਮਾਰੀਆਂ ਦਾ ਇਲਾਜ ਦਰਖਤਾਂ 'ਚ ਹੈ। ਅਤੇ ਦਰਖਤ ਖਤਮ ਹੋ ਗਿਆ ਤਾਂ ਤੁਹਾਡੀਆਂ ਬਾਰਿਸ਼ਾਂ ਖਤਮ ਹੋ ਗਈਆਂ, ਤੁਹਾਡੀਆਂ ਝੜੀਆਂ ਖਤਮ ਹੋ ਗਈਆਂ, ਤੁਹਾਡੀ ਆਕਸੀਜਨ ਵੀ ਖਤਮ ਹੋ ਜਾਣੀ ਆ। ਗੋਰੇ ਲੋਕ, ਅੰਗਰੇਜ਼ ਲੋਕ, ਉਹਨਾਂ ਦਾ ਇੱਕ ਨਿਯਮ ਹੈ, ਕਹਿੰਦੇ ਜਿੰਨੀਆਂ ਵੀ ਕੰਟਰੀਆਂ ਗੋਰਿਆਂ ਦੀਆਂ, ਦੁਨੀਆ ਦੀ ਅੱਧੀ ਆਬਾਦੀ ਤੋਂ ਵੱਧ ਰਾਜ ਕਰਦੇ ਆ ਦੁਨੀਆ 'ਚ। ਕਹਿੰਦੇ ਉੱਥੇ ਜੇ ਕਿਸੇ ਨੇ ਘਰ 'ਚ ਵੀ ਦਰਖਤ ਪਟਾਉਣਾ ਹੋਵੇ ਨਾ, ਤਾਂ ਪਹਿਲਾਂ ਗੌਰਮੈਂਟ ਦੀ ਪਰਮਿਸ਼ਨ ਲੈਣੀ ਪੈਂਦੀ ਹੈ, ਉੱਥੇ ਉਹਦੀ ਫੀਸ ਜਮ੍ਹਾਂ ਕਰਾਉਣੀ ਪੈਂਦੀ ਹੈ, ਚਾਹੇ ਦੋ ਹਜ਼ਾਰ ਡਾਲਰ, ਦਸ ਹਜ਼ਾਰ ਡਾਲਰ, ਵੀਹ ਹਜ਼ਾਰ ਡਾਲਰ ਜਾਂ ਯੂਰੋ ਜੋ ਵੀ ਹੋਊਗਾ। ਫਿਰ ਇਹ ਨਹੀਂ ਕਿ ਤੁਹਾਨੂੰ ਪਰਮਿਸ਼ਨ ਮਿਲ ਗਈ ਤਾਂ ਤੁਸੀਂ ਵਢਾ ਦਿੱਤਾ, ਲਿਆ ਕੇ ਦੋ ਲਾਏ ਵਾਢ ਕਰਨ ਵਾਲੇ, ਲਾ ਦਿਓ ਜੀ, ਚੱਕ ਦਿਓ ਫੱਟੇ, ਨਾ। ਫਿਰ ਉਹਨਾਂ ਦਾ ਕਹਿੰਦੇ ਆਪਣੇ ਮਹਿਕਮੇ ਦੇ ਲੋਕ ਆਉਂਦੇ ਆ, ਉਹਨੂੰ ਜੜ੍ਹਾਂ ਤੋਂ ਕੱਢ ਕੇ ਲੈ ਕੇ ਜਾਂਦੇ ਆ, ਫਿਰ ਉਹਨੂੰ ਉਸ ਜਗ੍ਹਾ ਦੇ ਉੱਤੇ ਉਹਨੂੰ ਫਿਰ ਜ਼ਮੀਨ ਦੇ ਵਿੱਚ ਲਾ ਦਿੰਦੇ ਆ ਜਿੱਥੇ ਜ਼ਰੂਰਤ ਹੈ ਉਸ ਦਰਖਤ ਦੀ। ਉਹ ਦਰਖਤ ਨੂੰ ਵਿਅਰਥ ਨਹੀਂ ਜਾਣ ਦਿੰਦੇ। ਇਹ ਨਹੀਂ ਵੀ ਪਰਮਿਸ਼ਨ ਮਿਲ ਗਈ ਦਰਖਤ ਵਢਾ ਦਿਓ। ਇੱਥੇ ਤੁਸੀਂ ਕੋਈ ਪਰਮਿਸ਼ਨ ਦਾ ਕੋਈ ਮਤਲਬ ਹੀ ਕੋਈ ਨਹੀਂ। ਦਰਖਤ ਵੱਢਣਾ ਤਾਂ ਬੰਦਾ ਵੱਢਣਾ, ਤਾਂ ਇੱਥੇ ਬੰਦਾ ਵੱਢਣ ਲੱਗੇ ਨਹੀਂ, ਇੱਥੇ ਕੋਈ ਅੱਗਾ ਪਿੱਛਾ ਦੇਖਦਾ ਵੀ ਯਾਰ ਇਹ ਤਾਂ ਨਤੀਜਾ ਉਲਟ ਹੋ ਸਕਦਾ, ਕੋਈ ਮਤਲਬ ਨਹੀਂ ਹੈ। ਇਸ ਕਰਕੇ ਰੱਬ, ਤੁਸੀਂ ਕੁਦਰਤ ਦੇ ਨਾਲ ਖਿਲਾ ਖਿਲਵਾੜ ਕੀਤੀ ਹੈ, ਤੁਸੀਂ ਕੁਦਰਤ ਨੂੰ ਮਜ਼ਾਕ ਕੀਤਾ, ਤੁਸੀਂ ਕੁਦਰਤ ਦੇ ਉਲਟ ਹੋਏ ਹੈ। ਨੜਿਨਵੇਂ ਪਰਸੈਂਟ ਜਿਹੜੇ ਲੋਕ ਕਹਿੰਦੇ ਨਾ ਵੀ ਜਿਹੋ ਜਿਹੇ ਲੋਕ ਹੋ ਗਏ ਉਹੋ ਜਿਹਾ ਉਹੋ ਜਿਹਾ ਰੱਬ ਹੋ ਗਿਆ। ਰੱਬ ਪਹਿਲਾਂ ਵੀ ਉਹੋ ਜਿਹਾ ਸੀਗਾ, ਹੁਣ ਵੀ ਉਹੋ ਜਿਹਾ ਹੈ, ਆਉਣ ਵਾਲੇ ਸਮੇਂ 'ਚ ਵੀ ਉਹੋ ਜਿਹਾ ਰਹੇਗਾ, ਉਸੇ ਸਟੈਂਡ 'ਤੇ ਹੈ। ਸਟੈਂਡ ਤੁਹਾਡਾ ਖਰਾਬ ਹੋ ਗਿਆ, ਤੁਸੀਂ ਕੁਦਰਤ ਦੇ ਨਾਲ ਖਿਲਵਾੜ ਕੀਤੀ ਹੈ, ਅੱਜ ਤੁਸੀਂ ਨਤੀਜੇ ਭੁਗਤ ਰਹੇ ਹੋ। ਅੱਜ ਬਿਮਾਰੀਆਂ ਕਿੰਨੀਆਂ ਤੁਹਾਨੂੰ, ਹੌਸਪੀਟਲਾਂ ਨੂੰ ਭੱਜੇ ਫਿਰਦੇ ਆ, ਜਦ ਕਿ ਸਾਰੀਆਂ ਬਿਮਾਰੀਆਂ ਇਹ ਦਰਖਤ ਬੂਟਿਆਂ 'ਚ, ਜੜੀ ਬੂਟੀਆਂ ਦੇ ਵਿੱਚ ਸਾਰਾ ਇਲਾਜ, ਸਾਰਾ ਇਲਾਜ ਇਹ ਖੇਤਾਂ ਦੇ ਵਿੱਚ, ਕੁਦਰਤ ਦੇ ਵਿੱਚ ਪਿਆ। ਜੇ ਕੁਦਰਤ ਵੱਲੋਂ ਕੋਈ ਬਿਮਾਰੀ ਆਈ ਤਾਂ ਕੁਦਰਤ ਨੇ ਇਲਾਜ ਵੀ ਤੁਹਾਨੂੰ ਨਾਲ ਦੀ ਨਾਲੇ ਭੇਜਿਆ। ਵੈਦ ਹੁੰਦੇ ਸੀ ਪਹਿਲਾਂ, ਕੋਈ ਡਾਕਟਰ ਹੁੰਦੇ ਸੀ? ਹੁਣ ਡਾਕਟਰਾਂ ਦੇ ਬਾਅਦ ਤੁਸੀਂ ਕਿਉਂ ਪੈ ਗਏ? ਕਿਉਂਕਿ ਤੁਸੀਂ ਕੁਦਰਤ ਨੂੰ ਤਾਂ ਸਾਈਡ ਤੇ ਹੀ ਲਾਤਾ, ਕਿੰਨਾ ਪ੍ਰਦੂਸ਼ਣ ਕਰ ਦਿੱਤਾ। ਮੈਂ ਗਰੰਟੀ ਨਾਲ ਕਹਿੰਦਾ, ਜੇ ਅਗਰ ਤੁਸੀਂ ਦਰਖਤ ਲਾਣੇ ਸ਼ੁਰੂ ਕਰ ਦੋ, ਤੁਹਾਨੂੰ ਏਸੀ ਘਰੋਂ ਤੋਂ ਹਟਾਣੇ ਪੈ ਜਾਣੇ ਆ। ਇੱਦਾਂ ਕੂਲਿੰਗ ਹੋ ਜਾਣੀ ਹੈ ਤੁਹਾਡੇ ਮੌਸਮ ਦੇ ਵਿੱਚ। ਕਿੰਨਾ ਕੁ ਵਧੀਆ ਬਾਰਿਸ਼ਾਂ ਹੋਇਆ ਕਰਨਗੀਆਂ, ਝੜੀਆਂ ਲੱਗਿਆ ਕਰਨਗੀਆਂ। ਅਤੇ ਹੁਣ ਜੇ ਝੜੀਆਂ ਨਹੀਂ ਲੱਗਦੀਆਂ, ਨਹੀਂ ਜੀ ਜਿਹੋ ਜਿਹੇ ਲੋਕ ਹੋਏ, ਨੜਿਨਵੇਂ ਪਰਸੈਂਟ ਲੋਕਾਂ ਦਾ ਮੰਨਣਾ, ਇੱਕ ਪਰਸੈਂਟ ਬੰਦਾ ਇਹ ਕਹਿੰਦਾ ਕਹਿੰਦਾ ਨਹੀਂ ਭਾਈ ਰੱਬ ਉਹੀ ਹੈ। ਮੈਂ ਮੰਨਦਾ ਰੱਬ ਉਹੀ ਹੈ ਜੋ ਰੱਬ ਹੋਂਦ ਦੇ ਵਿੱਚ ਜਦੋਂ ਦਾ ਰੱਬ ਆਇਆ, ਜਦੋਂ ਦਾ ਇਹ ਦੁਨੀਆ ਦੀ ਸ੍ਰਿਸ਼ਟੀ ਸਾਜੀ ਗਈ ਹੈ, ਜਿਹੋ ਜਿਹਾ ਰੱਬ ਉਦੋਂ ਸੀ ਉਹੋ ਜਿਹਾ ਰੱਬ ਹੋਣਾ, ਔਰ ਰਹਿੰਦੀ ਦੁਨੀਆ ਤੱਕ ਰੱਬ ਉਹੋ ਜਿਹਾ ਰਹੇਗਾ। ਸੋ ਦੋਸਤੋ, ਕੁਹਾੜੀ ਤੋਂ ਰੁੱਖ ਅਤੇ ਸਰਿੰਜ ਤੋਂ ਪੁੱਤ, ਇਹ ਤੁਹਾਡੇ ਹੱਥ 'ਚ ਹੈ ਬਚਾਉਣੇ ਕਿ ਨਹੀਂ ਬਚਾਉਣੇ। ਰੱਬ ਨੂੰ ਦੋਸ਼ ਨਹੀਂ ਦੇਣਾ। ਕਹਿੰਦਾ ਦੱਦਾ ਦੋਸ਼ ਨਾ ਦਓ ਕਿਸੇ ਨੂੰ, ਦੋਸ਼ ਆਪਣੇ ਕਰਮਾਂ ਦਾ। ਤੁਸੀਂ ਆਪ ਮਾੜੇ ਕਰਮ ਕਰਦੇ ਹੋ। ਸੋ ਪੰਜਾਬੀਓ, ਤੁਹਾਨੂੰ ਤਾਂ ਗੁਰੂ ਗ੍ਰੰਥ ਸਾਹਿਬ ਐਡੀ ਵੱਡਾ ਖਜ਼ਾਨਾ, ਚੌਦਾਂ ਸੌ ਤੀਹ ਅੰਗ ਦੀ ਐਫ ਡੀ ਤੁਹਾਡੇ ਕੋਲ ਪਈ ਹੈ। ਪੜ੍ਹੋ ਅਤੇ ਸਮਝੋ, ਉਹਦੇ ਮੁਤਾਬਕ ਉਸ ਮਾਰਗ 'ਤੇ ਚੱਲੋ। ਪਰ ਪ੍ਰੋਬਲਮ ਕਿੱਥੇ ਆ ਰਹੀ ਹੈ? ਰੱਬ ਮਾੜਾ ਤਾਂ ਹੋ ਗਿਆ, ਜਿਹੋ ਜਿਹੇ ਲੋਕ ਹੋ ਗਏ ਉਹੋ ਜਿਹਾ ਰੱਬ ਹੋ ਗਿਆ, ਕਿਉਂਕਿ ਤੁਹਾਨੂੰ ਜਿੱਦੇ ਜਿੰਨੀ ਪ੍ਰਕਾਰ ਦੇ ਲੋਕ ਹੈ, ਜਿੰਨੀਆਂ ਨਸਲਾਂ ਧਰਮਾਂ ਦੇ ਲੋਕ ਹੈ, ਉਨਿਆਂ ਧਰਮਾਂ ਦੇ ਤੁਹਾਡੇ ਕੋਲ ਰੱਬ ਹੈ। ਕੋਈ ਬੰਦਾ ਆਪਣੇ ਧਰਮ 'ਤੇ ਜਾਂ ਆਪਣੇ ਰੱਬ 'ਤੇ ਪੱਕਾ ਹੀ ਨਹੀਂ ਹੈ। ਸਾਰੇ ਛਾਲਾਂ ਮਾਰਦੇ ਫਿਰਦੇ ਆ, ਕਿਤੇ ਕੁਛ ਮਿਲਦਾ, ਕਿਤੇ ਕੁਛ ਸੁਣਨ ਨੂੰ ਮਿਲਦਾ, ਕਿਤੇ ਕੁਛ ਮਿਲਦਾ। ਅਤੇ ਫਿਰ ਆਪ ਇਹਨੂੰ ਇਸੇ ਚੀਜ਼ ਦੇ ਨਾਲ ਕਲਯੁੱਗ ਹੈ। ਜੇ ਤੁਸੀਂ ਇੱਕ ਚੀਜ਼ ਨੂੰ ਪੜ੍ਹੋਗੇ, ਇੱਕ ਰੱਬ ਨੂੰ ਸਮਝੋਗੇ, ਇੱਕ ਗੁਰੂ ਬਣਾਓਗੇ, ਉਹਦੇ ਚੇਲੇ ਬਣੋਗੇ, ਉਹ ਤੋਂ ਗਿਆਨ ਲਵੋਗੇ, ਫਿਰ ਸੱਚਾ ਮਾਰਗ ਮਿਲਣਾ। ਦਰ ਦਰ ਭਟਕੀ ਜਾਓ, ਜਿੱਦਾਂ ਮਰਜ਼ੀ ਭੀਖ ਮੰਗਣ ਵਾਲਾ ਵਾਂਗੂ ਤੁਰੇ ਫਿਰੋ, ਕੋਈ ਫਾਇਦਾ ਨਹੀਂ। ਸੋ ਇੰਨੀਆਂ ਕੁ ਬੇਨਤੀਆਂ ਮਨਜ਼ੂਰ ਕਰਿਓ। ਧੰਨਵਾਦ, ਸਤਿ ਸ੍ਰੀ ਅਕਾਲ।